ਮਸਾਲੇ ਕਿਸੇ ਸਮੇਂ ਸਿਉਣੇ ਤੋਂ ਵੀ ਜ਼ਿਆਦਾ ਮਹਿੰਗੇ ਹੋਇਆ ਕਰਦੇ ਸੀ। ਅੱਜ ਸਾਨੂੰ ਆਮ ਮਿਲ ਜਾਣ ਵਾਲੇ ਮਸਾਲੇ ਕਿਸੇ ਸਮੇਂ ਸਿਉਣੇ ਦੇ ਬਰੋਬਰ ਵੀ ਤੁਲਿਆ ਕਰਦੇ ਸੀ। ਇਹਨਾਂ ਮਸਾਲਿਆਂ ਦੇ ਲਈ ਕਿਸੇ ਸਮੇਂ ਯੁੱਧ ਤੱਕ ਹੋਏ ਨੇ ਤੇ ਨਰਸੰਹਾਰ ਵੀ ਸਾਡੀ ਦੁਨੀਆ ਦੇ ਵਿੱਚ ਇਹਨਾਂ ਮਸਾਲਿਆਂ ਦੇ ਲਈ ਕੀਤੇ ਗਏ ਨੇ ਇਸ ਤੋਂ ਪਹਿਲਾਂ ਇਤਿਹਾਸ ਦੇ ਵਿੱਚ। ਇਸ ਤੋਂ ਇਲਾਵਾ ਇਹਨਾਂ ਸਿਉਣਿਆਂ ਦੇ ਸਿਰ ਦੇ ਉੱਤੇ ਹੀ ਭਾਰਤ ਆ ਜਿਹੜਾ ਸਿਉਣੇ ਦੀ ਚਿੜੀ ਵੀ ਬਣਿਆ ਤੇ ਇਹਨਾਂ ਮਸਾਲਿਆਂ ਦੇ ਸਿਰ ਤੇ ਉੱਤੇ ਭਾਰਤ ਨੂੰ ਗੁਲਾਮ ਵੀ ਕੀਤਾ ਗਿਆ ਸੀ। ਇਹਨਾਂ ਮਸਾਲਿਆਂ ਨੇ ਹੀ ਪੂਰੀ ਦੁਨੀਆ ਦੇ ਵਿੱਚ ਗਲੋਬਲਾਈਜੇਸ਼ਨ ਦੀ ਸ਼ੁਰੂਆਤ ਕੀਤੀ ਤੇ ਪੂਰੀ ਦੁਨੀਆ ਦਾ ਨਕਸ਼ਾ ਬਦਲ ਕੇ ਰੱਖ ਦਿੱਤਾ ਸੀ। ਅੱਜ ਤੋਂ ਤਕਰੀਬਨ ਛੇ ਹਜ਼ਾਰ ਸਾਲ ਪਹਿਲਾਂ ਇਨਸਾਨਾਂ ਨੇ ਮਸਾਲਿਆਂ ਦਾ ਇਸਤੇਮਾਲ ਸ਼ੁਰੂ ਕੀਤਾ ਸੀ। ਪ੍ਰਾਚੀਨ ਗ੍ਰੀਸ ਦੇ ਵਿੱਚ ਕਹਾਡੀ ਆਮ ਵਰਤੀ ਜਾਣ ਵਾਲੀ ਕਾਲੀ ਮਿਰਚ ਹੈ ਜਿਹੜੀ, ਇਹ ਉਸ ਸਮੇਂ ਪੈਸਿਆਂ ਦੀ ਤਰ੍ਹਾਂ ਲੈਣ ਦੇਣ ਦੇ ਲਈ ਵਰਤੀ ਜਾਂਦੀ ਸੀ। ਯਾਨੀ ਕਿ ਕੋਈ ਇਨਸਾਨ ਜੇਕਰ ਕੋਈ ਚੀਜ਼ ਖਰੀਦਣਾ ਚਾਹੁੰਦਾ ਸੀ ਤਾਂ ਉਸ ਦੇ ਲਈ ਉਸ ਨੂੰ ਕਾਲੀ ਮਿਰਚ ਹੈ ਜਿਹੜੀ ਉਹ ਰੁਪਈਆਂ ਦੀ ਤਰ੍ਹਾਂ ਦੇਣੀ ਪਿਆ ਕਰਦੀ ਸੀ। ਪੰਜਵੀਂ ਸਦੀ ਦੇ ਵਿੱਚ ਜਦੋਂ ਤਿੱਬਤ ਦੇ ਵਿੱਚ ਰਹਿਣ ਵਾਲੇ ਹੂਨਾਂ ਦੇ ਦੁਆਰਾ ਰੋਮ ਦੀ ਘੇਰਾਬੰਦੀ ਕੀਤੀ ਗਈ ਸੀ ਨਾ, ਤਾਂ ਉਸ ਵਕਤ ਉਹਨਾਂ ਦੇ ਦੁਆਰਾ ਤਿੰਨ ਹਜ਼ਾਰ ਪਾਉਂਡ ਜਾਂ ਫਿਰ ਤੇਰਾਂ ਸੌ ਸੱਠ ਕਿਲੋ ਕਾਲੀ ਮਿਰਚ ਮੰਗੀ ਗਈ ਸੀ ਉਸ ਘੇਰਾਬੰਦੀ ਨੂੰ ਹਟਾਉਣ ਦੇ ਲਈ। ਮਸਾਲੇ ਤੋਂ ਇਲਾਵਾ ਜੈਫਲ ਦਾ ਵੀ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਇਸਤੇਮਾਲ ਕੀਤਾ ਜਾਂਦਾ ਸੀ। ਉਸ ਸਮੇਂ ਜੈਫਲ ਦਾ ਇਸਤੇਮਾਲ ਜਿਹੜਾ ਉਹ ਪਰਫਿਊਮ ਬਣਾਉਣ ਦੇ ਲਈ ਕੀਤਾ ਜਾਂਦਾ ਸੀ। ਇੰਡੋਨੇਸ਼ੀਆ ਦੇ ਬਾਂਡਾ ਦੀਪ ਤੇ ਮਿਲਣ ਵਾਲਾ ਇਹ ਜੈਫਲ ਆ ਜਿਹੜਾ ਅਰਬ ਵਪਾਰੀਆਂ ਤੋਂ ਹੁੰਦਾ ਹੋਇਆ ਪੂਰੀ ਦੁਨੀਆ ਤੱਕ ਪਹੁੰਚਿਆ ਸੀ। ਇਸ ਤੋਂ ਇਲਾਵਾ ਜੈਫਲ ਦੀਆਂ ਕੀਮਤਾਂ ਤੇ ਸਿਉਣੇ ਦੀਆਂ ਕੀਮਤਾਂ ਉਹਨਾਂ ਸਮੇਂ ਬਿਲਕੁਲ ਇੱਕੋ ਬਰਾਬਰ ਹੋਇਆ ਕਰਦੀਆਂ ਸੀ, ਯਾਨੀ ਕਿ ਇਸ ਲੈਵਲ ਦੀ ਅਹਿਮੀਅਤ ਰੱਖਦਾ ਸੀ ਜੈਫਲ ਉਹਨਾਂ ਸਮੇਂ ਦੇ ਵਿੱਚ। ਭਾਰਤ ਦੇ ਵਿੱਚ ਸਾਢੇ ਚਾਰ ਹਜ਼ਾਰ ਸਾਲ ਤੋਂ ਕਾਲੀ ਮਿਰਚ ਵਰਤੀ ਜਾਂਦੀ ਰਹੀ ਹੈ ਤੇ ਜਦੋਂ ਇਜਿਪਟ ਦੇ ਨਾਲ ਇਸ ਦਾ ਵਪਾਰ ਸ਼ੁਰੂ ਹੋਇਆ ਸੀ ਤਾਂ ਇਸ ਦਾ ਲੈਵਲ ਆ ਜਿਹੜਾ ਉਹ ਸੋਨੇ ਦੇ ਬਰੋਬਰ ਹੀ ਰੱਖਿਆ ਜਾਂਦਾ ਸੀ, ਯਾਨੀ ਕਿ ਇਸ ਦੇ ਭਾਅ ਜਿਹੜੇ, ਤੇ ਇਸ ਨੂੰ ਉਸ ਸਮੇਂ ਕਾਲਾ ਸਿਉਣਾ ਕਿਹਾ ਜਾਂਦਾ ਸੀ। ਸੋਲ੍ਹਵੀਂ ਸਦੀ ਦੇ ਵਿੱਚ ਜੈਫਲ ਦੇ ਲਈ ਇੱਕ ਯੁੱਧ ਵੀ ਹੋਇਆ ਸੀ। ਇਸ ਤੋਂ ਇਲਾਵਾ ਇਸੇ ਫਲ ਦੇ ਲਈ ਜਿਹੜਾ ਨਰਸੰਹਾਰ ਤੱਕ ਹੋਇਆ ਸੀ। ਇਸ ਫਲ ਦੇ ਲਈ ਪੁਰਤਗਾਲੀਆਂ ਦਾ ਜਿਹੜਾ ਨਰਸੰਹਾਰ ਕੀਤਾ ਗਿਆ ਸੀ ਤੇ ਇਸ ਤੋਂ ਬਾਅਦ ਇਸ ਦੇ ਉੱਤੇ ਡੱਚਾਂ ਦੇ ਦੁਆਰਾ, ਫਿਰ ਅੰਗਰੇਜ਼ਾਂ ਦੇ ਦੁਆਰਾ ਇਹਨਾਂ ਜੰਗਲਾਂ ਦੇ ਉੱਤੇ ਜਾਂ ਫਿਰ ਇਹਨਾਂ ਬਾਗਾਂ ਦੇ ਉੱਤੇ ਜਿੱਥੇ ਜੈਫਲ ਉੱਗਿਆ ਕਰਦਾ ਸੀ ਉਹਨਾਂ ਦੇ ਉੱਤੇ ਆਪਣਾ ਕਬਜ਼ਾ ਕਰ ਲਿਆ ਗਿਆ ਸੀ। ਲੌਂਗ ਦਾ ਵੀ ਆਪਣਾ ਇੱਕ ਆਪਦਾ ਅਲੱਗ ਇਤਿਹਾਸ ਮੌਜੂਦ ਹੈ। ਸਤਾਰ੍ਹਵੀਂ ਸਦੀ ਦੇ ਦੌਰਾਨ ਡੱਚ ਵਪਾਰੀਆਂ ਨੇ ਸਿਰਫ ਦੋ ਇਲਾਕਿਆਂ ਨੂੰ ਛੱਡ ਕੇ ਬਾਕੀ ਸਾਰੀ ਲੌਂਗਾਂ ਦੀ ਖੇਤੀ ਜਿਹੜੀ ਉਸ ਨੂੰ ਤਬਾਹ ਕਰ ਦਿੱਤਾ ਸੀ ਜਾਂ ਫਿਰ ਕਰਵਾ ਦਿੱਤਾ ਸੀ। ਇਹ ਇਸ ਲਈ ਕੀਤਾ ਗਿਆ ਸੀ ਤਾਂ ਕਿ ਲੌਂਗਾਂ ਦੀ ਕਿੱਲਤ ਪੈਦਾ ਹੋ ਸਕੇ ਪੂਰੀ ਦੁਨੀਆ ਦੇ ਵਿੱਚ ਤੇ ਤਾਂ ਕਿ ਉਸ ਉਹ ਲੋਕ ਉਹਨਾਂ ਦੀਆਂ ਕੀਮਤਾਂ ਜਿਹੜੀਆਂ ਉਹ ਦੁਨੀਆ ਦੇ ਬਾਕੀ ਇਲਾਕਿਆਂ ਦੇ ਵਿੱਚ ਵਧਾ ਸਕਣ। ਇਸ ਤੋਂ ਬਾਅਦ ਇਹਨਾਂ ਦੀਆਂ ਕੀਮਤਾਂ ਜਿਹੜੀਆਂ ਉਹ ਕਾਫੀ ਵਧੀਆਂ ਤੇ ਅਠਾਰ੍ਹਵੀਂ ਸਦੀ ਤੱਕ ਆਉਂਦੇ ਆਉਂਦੇ ਇਹਨਾਂ ਦੀ ਜਿਹੜੀ ਕਾਲਾ ਬਾਜ਼ਾਰੀ ਸ਼ੁਰੂ ਹੋ ਚੁੱਕੀ ਸੀ। ਪੱਚੀ ਸੌ ਸਾਲ ਪਹਿਲਾਂ ਚੀਨ ਦੇ ਵਿੱਚ ਹਾਨ ਰਾਜਵੰਸ਼ ਦਾ ਰਾਜ ਹੋਇਆ ਕਰਦਾ ਸੀ ਤੇ ਉਸ ਸਮੇਂ ਜਿਹੜਾ ਹਰ ਇੱਕ ਇਨਸਾਨ ਨੂੰ ਜਿਹੜਾ ਵੀ ਦਰਬਾਰ ਦੇ ਵਿੱਚ ਆਉਂਦਾ ਸੀ ਨਾ ਰਾਜਾ ਦੇ ਕੋਲੇ, ਉਸ ਦੇ ਲਈ ਲੌਂਗ ਖਾਣਾ ਜ਼ਰੂਰੀ ਕਰ ਦਿੱਤਾ ਗਿਆ ਸੀ। ਇਹ ਇਸ ਲਈ ਕੀਤਾ ਗਿਆ ਸੀ ਤਾਂ ਕਿ ਰਾਜਾ ਦੇ ਕੋਲ ਪਹੁੰਚਣ ਤੇ ਕਿਸੇ ਵੀ ਇਨਸਾਨ ਦੇ ਮੂੰਹ ਦੀ ਬਦਬੂ ਆ ਜਿਹੜੀ ਉਸ ਤੱਕ ਨਾ ਪਹੁੰਚ ਸਕੇ, ਰਾਜਾ ਤੱਕ ਨਾ ਪਹੁੰਚ ਸਕੇ। ਇਸ ਲਈ ਹਰ ਇੱਕ ਨੂੰ ਲੌਂਗ ਖਾਣਾ ਜ਼ਰੂਰੀ ਕਰ ਦਿੱਤਾ ਗਿਆ ਜੋ ਵੀ ਦਰਬਾਰ ਦੇ ਵਿੱਚ ਪਹੁੰਚਦਾ ਸੀ।
ਤੁਸੀਂ ਹਿੰਗ ਦਾ ਨਾਂ ਜ਼ਰੂਰ ਸੁਣਿਆ ਹੋਣਾ। ਇਹ ਆਪਣੇ ਖਾਨਦਾਨ ਦੇ ਵਿੱਚੋਂ ਸੋਲ੍ਹਵੇਂ ਨੰਬਰ ਦੇ ਉੱਤੇ ਆਉਂਦੀ ਹੈ। ਇਸ ਦੇ ਖਾਨਦਾਨ 'ਚ ਹੋਰ ਗਾਜਰ, ਧਨੀਆ, ਸੌਂਫ, ਸੌਂਠ ਵਰਗੀਆਂ ਹੋਰ ਵੀ ਕਈ ਚੀਜ਼ਾਂ ਨੇ, ਜਿਨ੍ਹਾਂ ਦੀ ਟੋਟਲ ਗਿਣਤੀ ਜਿਹੜੀ ਉਹ ਅਠੱਤੀ ਸੌ ਤੱਕ ਪਹੁੰਚ ਜਾਂਦੀ ਹੈ। ਇਸੇ ਦੇ ਨਾਲ ਜਿਹੜੀ ਇਹ ਹਿੰਗ ਆ ਜਿਹੜੀ ਉਹ ਵੀ ਸੰਬੰਧ ਰੱਖਦੀ ਹੈ। ਹਿੰਗ ਦਾ ਜਿਹੜਾ ਪੌਦਾ ਹੁੰਦਾ, ਇਸ ਦੀ ਜੜ ਦੇ ਵਿੱਚੋਂ ਇੱਕ ਖਾਸ ਤਰ੍ਹਾਂ ਦੀ ਗੂੰਦ ਰਿਸਦੀ ਹੈ ਤੇ ਇਸੇ ਗੂੰਦ ਨੂੰ ਜਿਹੜਾ ਮਸਾਲੇ ਦੇ ਤੌਰ ਦੇ ਉੱਤੇ ਯੂਜ਼ ਕੀਤਾ ਜਾਂਦਾ ਤੇ ਇਸੇ ਨੂੰ ਹੀ ਹਿੰਗ ਵੀ ਕਿਹਾ ਜਾਂਦਾ। ਵੈਸੇ ਤਾਂ ਹਿੰਗ ਹੈ ਜਿਹੜੀ ਇਹ ਮੂਲ ਰੂਪ ਦੇ ਵਿੱਚ ਈਰਾਨ ਤੇ ਅਫਗਾਨਿਸਤਾਨ ਨਾਲ ਸੰਬੰਧ ਰੱਖਦੀ ਆ, ਪਰ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਇਹ ਜਿਹੜੀ ਵਪਾਰੀਆਂ ਦੇ ਨਾਲ ਹੁੰਦੀ ਹੋਈ ਹੈ ਜਿਹੜੀ ਉਹ ਭਾਰਤ ਪਹੁੰਚੀ ਸੀ ਤੇ ਇਸ ਦਾ ਇਸਤੇਮਾਲ ਜਾਂ ਫਿਰ ਇਸ ਦੇ ਬਾਰੇ ਵਿੱਚ ਮਹਾਭਾਰਤ, ਰਮਾਇਣ ਤੇ ਇਸ ਤੋਂ ਇਲਾਵਾ ਕਾਫੀ ਬੁੱਧ ਧਰਮ ਦੇ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਗਿਆ ਹੈ। ਤੁਸੀਂ ਦਾਲਚੀਨੀ ਦੇ ਬਾਰੇ ਵਿੱਚ ਵੀ ਜ਼ਰੂਰ ਸੁਣਿਆ ਹੋਣਾ। ਸਿਲੇਨ ਸਿਮਿਕਣ ਨਾਂ ਦੇ ਇੱਕ ਪੌਦਾ ਹੈ, ਉਸ ਦੀ ਛਾਲ ਹੁੰਦੀ ਹੈ ਜਾਂ ਫਿਰ ਸੱਕ ਕਿਹਾ ਜਾ ਸਕਦਾ, ਉਸ ਨੂੰ ਦਾਲਚੀਨੀ ਦਾ ਨਾਮ ਦਿੱਤਾ ਜਾਂਦਾ ਤੇ ਇਸ ਨੂੰ ਪ੍ਰਾਚੀਨ ਇਜਿਪਟ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਇਸਤੇਮਾਲ ਕੀਤਾ ਜਾਂਦਾ ਸੀ ਤੇ ਇਸਤੇਮਾਲ ਕੀਤਾ ਜਾਂਦਾ ਸੀ ਇਸ ਦਾ ਮੰਮੀਜ਼ ਨੂੰ ਮੰਮੀਫਾਈ ਕਰਨ ਦੇ ਲਈ ਤੇ ਉਹਨਾਂ ਸ਼ਰੀਰਾਂ ਨੂੰ ਜਿਹੜੇ ਮੰਮੀਫਾਈ ਕੀਤੇ ਹੋਏ ਨੇ ਉਹਨਾਂ ਨੂੰ ਬਚਾ ਕੇ ਰੱਖਣ ਦੇ ਲਈ। ਉਸ ਸਮੇਂ ਦਾਲਚੀਨੀ ਹੈ ਜਿਹੜੀ ਇਹ ਸਿਉਣੇ ਤੋਂ ਵੀ ਜ਼ਿਆਦਾ ਮਹਿੰਗੀ ਹੋਇਆ ਕਰਦੀ ਸੀ ਤੇ ਉਸ ਸਮੇਂ ਅਰਬ ਵਪਾਰੀਆਂ ਨੂੰ ਜਿਹੜਾ ਅੰਗਰੇਜ਼ਾਂ ਦੇ ਦੁਆਰਾ ਹਰਾਇਆ ਗਿਆ ਸੀ ਤੇ ਉਸ ਤੋਂ ਬਾਅਦ ਇਸ ਦੇ ਕਾਰੋਬਾਰ ਦੇ ਉੱਤੇ ਆਪਣਾ ਪੂਰੀ ਤਰ੍ਹਾਂ ਦੇ ਨਾਲ ਨਿਯੰਤਰਣ ਕਰ ਲਿਆ ਗਿਆ ਸੀ ਅੰਗਰੇਜ਼ਾਂ ਦੇ ਦੁਆਰਾ। ਵੱਡੀ ਇਲਾਇਚੀ ਦਾ ਨਾਮ ਵੀ ਤੁਸੀਂ ਜ਼ਰੂਰ ਸੁਣਿਆ ਹੋਣਾ ਤੇ ਵੱਡੀ ਇਲਾਇਚੀ ਹੈ ਜਿਹੜੀ ਉਹ ਪੂਰੀ ਦੁਨੀਆ ਦੇ ਪੰਜਾਹ ਪ੍ਰਤੀਸ਼ਤ ਹਿੱਸਾ ਜਿਹੜਾ ਉਹ ਭਾਰਤ ਦੇ ਸਿੱਕਮ ਦੇ ਵਿੱਚ ਪੈਦਾ ਕੀਤਾ ਜਾਂਦਾ। ਅਰਬ ਦੇਸ਼ਾਂ ਦੇ ਵਿੱਚ, ਪ੍ਰਾਚੀਨ ਅਰਬ ਦੇ ਵਿੱਚ ਜਿਹੜਾ ਇਸ ਨੂੰ ਸੈਕਸ਼ੂਅਲ ਪਾਵਰ ਵਧਾਉਣ ਦੇ ਲਈ ਇਸਤੇਮਾਲ ਕੀਤਾ ਜਾਂਦਾ ਸੀ। ਤੇਜ ਪੱਤਾ ਜਿਹੜਾ ਕਿ ਗ੍ਰੀਸ ਤੇ ਰੋਮ ਵਰਗੇ ਦੇਸ਼ਾਂ ਤੋਂ ਪੂਰੀ ਦੁਨੀਆ ਤੱਕ ਪਹੁੰਚਿਆ। ਅੱਜ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਇਸ ਦਾ ਖੋਜ ਹੈ ਜਿਹੜੀ ਉਹ ਗ੍ਰੀਸ ਦੇ ਵਿੱਚ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਇਸ ਦਾ ਇਸਤੇਮਾਲ ਸ਼ੁਰੂ ਕੀਤਾ ਗਿਆ। ਇਸ ਨੂੰ ਪਵਿੱਤਰ ਪੱਤਾ ਵੀ ਮੰਨਿਆ ਜਾਂਦਾ ਸੀ ਤੇ ਉਸ ਸਮੇਂ ਜਿਹੜੇ ਵੀ ਖਿਡਾਰੀਆਂ ਜਾਂ ਫਿਰ ਖੇਡਾਂ ਹੋਇਆ ਕਰਦੀਆਂ ਸੀ ਰੋਮ ਦੇ ਵਿੱਚ, ਉਸ ਸਮੇਂ ਜਿੱਤਣ ਵਾਲੇ ਖਿਡਾਰੀਆਂ ਨੂੰ ਇਸ ਦਾ ਤਾਜ ਪਹਿਨਾਇਆ ਜਾਂਦਾ ਸੀ। ਇਸ ਦੇ ਪੱਤਿਆਂ ਤੋਂ ਬਣਿਆ ਹੋਇਆ ਤਾਜ ਆ ਜਿਹੜਾ ਉਹ ਪਹਿਨਾਇਆ ਜਾਂਦਾ ਸੀ। ਤਾਂ ਇਹ ਸੀ ਉਹ ਕਹਾਣੀ ਜਿਹੜੀ ਕਿ ਸਾਡੀ ਦੁਨੀਆ ਦੇ ਵਿੱਚ ਉਹਨਾਂ ਮਸਾਲਿਆਂ ਦੀ ਹੈ, ਜਿਹੜੇ ਮਸਾਲੇ ਅਸੀਂ ਹਰ ਰੋਜ਼ ਆਪਣੀਆਂ ਦਾਲਾਂ ਦੇ ਵਿੱਚ, ਸਬਜ਼ੀਆਂ ਦੇ ਵਿੱਚ ਜਾਂ ਫਿਰ ਮਠਾਈਆਂ ਦੇ ਵਿੱਚ ਹਰ ਰੋਜ਼ ਹੀ ਯੂਜ਼ ਕਰਦੇ ਹਾਂ ਤੇ ਇਸ ਦਾ ਇਤਿਹਾਸ ਸੀ ਇਹ ਜੋ ਕਿ ਪੁਰਾਤਨ ਤੋਂ ਪੁਰਾਤਨ ਸਮੇਂ ਤੋਂ ਲੈ ਕੇ ਚੱਲਿਆ ਆ ਰਿਹਾ, ਕਿਸ ਤਰੀਕੇ ਨਾਲ ਇਸ ਦੇ ਨਾਲ ਯੁੱਧ ਵੀ ਹੋਏ ਨੇ ਤੇ ਹੋਰ ਵੀ ਕਈ ਤਰੀਕੇ ਦੇ ਨਰਸੰਹਾਰ ਤੱਕ ਕੀਤੇ ਗਏ ਨੇ। ਕਿਸੇ ਸਮੇਂ ਸਿਉਣੇ ਤੋਂ ਵੀ ਮਹਿੰਗੇ ਹੋਇਆ ਕਰਦੇ ਸੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।